ਕੰਫਰੰਸ ਦੀ ਜੋ ਕਿ ਇੱਕ ਪਵਿੱਤਰ ਤਿਹਾੜੀ ਰੱਖੜੀ ਬੰਧਨ ਦਾ ਵਾ ਉਹਦੇ ਪ੍ਰਤੀ ਮੈਂ ਤੁਹਾਨੂੰ ਇੱਕ ਮੈਸੇਜ ਦੇਣ ਲਈ ਬੁਲਾਇਆ ਵਾ ਜੋ ਕਿ ਰੱਖੜੀ ਬੰਧਨ ਇੱਕ ਬਹੁਤ ਪਵਿੱਤਰ ਭਾਈ ਭੈਣ ਦੇ ਰਿਸ਼ਤੇ ਨੂੰ ਦਸਾਉਂਦਾ ਵਾ ਉਹਦੇ ਪ੍ਰਤੀ ਇੱਕ ਅੱਛਾ ਮੈਸੇਜ ਲੋਕਾਂ ਤੱਕ ਜਾਵੇ ਉਹਦੇ ਪ੍ਰਤੀ ਮੈਂ ਕੰਫੀਡੈਂਸ ਰੱਖੀ ਹੈ ਜਿਹੜਾ ਭੈਣ ਆਪਣੇ ਭਰਾ ਨੂੰ ਬਹੁਤ ਦੂਰ ਦੇਤੇ ਉਹਨੂੰ ਰੱਖੜੀ ਬੰਧਨ ਦੀ ਇਹ ਆਸਾ ਨਹੀਂ ਉਹਨਾਂ ਦਾ ਕੀ ਇਹ ਰਖੜੀ ਜੋ ਇੱਕ ਸਿਰਫ ਇੱਕ ਨਾਮ ਤੇ ਇੱਕ ਰਿਸ਼ਤੇ ਨੂੰ ਮਜ਼ਬੂਤ ਕਰਨ ਲਈ ਇੱਕ ਬਣਾਇਆ ਹੋਇਆ ਧਾਗਾ ਅਸਲ ਪਿਆਰ ਇੱਜ਼ਤ ਆਪਣੇ ਦਿਲ ਵਿੱਚ ਹੁੰਦਾ ਵਾ ਤੇ ਭਰਾ ਕਦੀ ਵੀ ਭੈਣ ਤੋਂ ਦੂਰ ਨਹੀਂ ਹੁੰਦੇ ਹਮੇਸ਼ਾ ਪਰਛਾਵਾਂ ਦੀ ਤਰ੍ਹਾਂ ਭੈਣਾਂ ਦੇ ਨਾਲ ਹੀ ਹੁੰਦੇ ਆ ਮੈਂ ਹੁਣ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੂੰ ਜਿਹੜੀ ਆਪਣੇ ਭੈਣਾਂ ਨੂੰ ਪੈਂਟਸ ਮੱਤੇ ਦੂਜੀ ਦੀ ਭੈਣਾਂ ਨੂੰ ਜਦ ਨਜ਼ਰ ਨਿਗਾਹਾਂ ਆਉਂਦੀ ਹੈ ਹਾਂ ਤੁਸੀਂ ਬਹੁਤ ਵਧੀਆ ਕੁਐਸਚਨ ਕੀਤਾ ਮੇਰੇ ਨੂੰ ਤਾਂ ਇਦਾਂ ਲੱਗਦਾ ਕਿ ਦੇਖ ਦਿੱਤੀਆਂ ਭੈਣਾਂ ਸਾਂਝੀਆਂ ਵਾ ਆਪਣੇ ਘਰ ਦੀ ਭੈਣਾਂ ਵਾ ਆਪਾਂ ਕਿਸੇ ਦੀ ਭੈਣ ਜਾਂ ਕਿਸੇ ਦੀ ਧੀ ਨੂੰ ਉਹਨਾਂ ਹੀ ਦੁੱਖ ਦਈਏ ਜਿੰਨਾ ਕ ਆਪਾਂ ਕੱਲ ਨੂੰ ਆਪਦੀ ਭੈਣ ਭਤੀ ਵੀ ਦੇਖਣ ਯੋਗ ਹੋਈਏ ਜਿੰਨਾ ਕ ਆਪਾਂ ਆਪਦੀ ਭੈਣ ਦਾ ਦੁੱਖ ਨਹੀਂ ਸਹਿਣ ਕਰ ਸਕਤੇ ਤੇ ਦੂਜੇ ਹੀ ਆਪਾਂ ਕਿਸੇ ਦੀ ਧੀ ਭੈਣ ਨੂੰ ਦੁੱਖ ਦੇ ਕੇ ਉਹ ਵੀ ਕਿਸੇ ਦੀ ਭੈਣਾਂ ਵਾ ਕਿਸੇ ਦੀਆਂ ਬੇਟੀਆਂ ਵਾ ਇਸ ਕਰਕੇ ਉਹਨਾਂ ਨੂੰ ਉਹਨਾਂ ਕੀ ਟੌਰਚਰ ਕਰੋ ਉਹਨਾਂ ਕੀ ਪਰੇਸ਼ਾਨ ਕਰੋ ਜਿੰਨਾ ਕ ਅਸੀਂ ਆਪਣੀ ਭੈਣਾਂ ਪ੍ਰਤੀ ਵੀ ਦੇਖ ਸਕੀਏ ਉਹਨਾਂ ਦਾ ਲੋਕਾਂ ਨੂੰ ਕੀ ਅਪੀਲ ਹੈ ਮੈਂ ਸਾਰਿਆਂ ਨੂੰ ਇਹੀ ਗੱਲ ਕਹਿਣਾ ਚਾਹੁੰਦੀ ਹਾਂ ਕਿ ਪਹਿਲਾਂ ਤਾਂ ਜਿਨ੍ਹਾਂ ਦੀਆਂ ਭੈਣਾਂ ਨਹੀਂ ਹੈਗੀਆਂ ਤੁਸੀਂ ਆਸ ਪ੍ਰੋਸ ਵਿੱਚ ਇੱਕ ਨਵੀਂ ਰਸਮ ਨੂੰ ਕਾਇਮ ਕਰੋ ਤੁਸੀਂ ਆਪਣੇ ਆਸ-ਪਾਸ ਜਿਨ੍ਹਾਂ ਨੇ ਭੈਣਾਂ ਨਹੀਂ ਰਖੜੀ ਬਣਾ ਕੇ ਭੈਣਾਂ ਦਾ ਦਰਜਾ ਦਿਓ ਮੈਂ 1 ਲੱਖ ਕੁਸਚਨ ਲਾਤੀ ਇਸ ਤੋਂ ਹਟ ਕੇ ਕੁਝ ਲੋਕ ਇਹ ਗੱਲ ਵੀ ਹੁੰਦੀ ਹੈ ਜਿਹੜੀ ਆਪਣੇ ਜੇ ਜੰਪ ਲੈਂਦੇ ਹੋ ਉਹਨਾਂ ਨੂੰ ਨਾਲ ਦੇ ਪਿੱਛੇ ਕਿਤੇ ਹੋਰ ਸੁੱਟ ਦਿੰਦੇ ਨੇ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ? ਇਹ ਤਾਂ ਜੀ ਮੈਂ ਕਹੂੰਗੀ ਬੇਬੁਫੀ ਆ ਜਿਹੜੇ ਸੁੱਟਦੇ ਨੇ ਪਤਾ ਹੋਣਾ ਚਾਹੀਦਾ ਸੀ ਵੀ ਕੁੜੀਆਂ ਤੋਂ ਹੀ ਮਾਵਾ ਬਣੀਆਂ ਵਾ ਠੀਕ ਹੈ ਨਾ ਉਹ ਤਾਂ ਆਪਣੀ ਬਹੁਤ ਵੱਡੀ ਬੇਬੁਫੀ ਆ ਆਪਾਂ ਵੀ ਇੱਕ ਲੜਕੀ ਦੇ ਰੂਪ ਚ ਪੈਦਾ ਹੋ ਕੇ ਮਾਂ ਬਣਦੇ ਆ ਤੇ ਇਹਦੇ ਤੇ ਸਮੇਂ-ਸਮੇਂ ਤੇ ਜੋ ਕਾਨੂੰਨੀ ਕਾਰਵਾਈਆਂ ਕਾਨੂੰਨ ਕਰਦਾ ਵੀ ਆ ਤੇ ਹੁਣ ਤੇ ਵੈਸੇ ਵੀ ਲੋਕ ਬਹੁਤ ਟੈਕਨੋਲੋਜੀ ਅੱਗੇ ਵੱਧ ਚੁੱਕੀ ਆ ਲੋਕਾਂ ਨੂੰ ਇਹ ਚੀਜ਼ ਬਹੁਤ ਸਮਝ ਆ ਚੁੱਕੀ ਆ ਕਿ ਅੱਜ ਦੇ ਟਾਈਮ ਚ ਧੀਆਂ ਪੁੱਤ ਦਾ ਰੂਪ ਆ ਕੁੱਤਾਂ ਤੋਂ ਵੱਖ ਨਹੀਂ ਹੈਗੀ ਕੀ ਅਪੀਲ ਕੀ ਕੀਤੀ ਹੋਊਗੀ ਤੁਹਾਡੇ ਵੱਲੋਂ ਕਿ ਉਸ ਮਾਮਾ ਨੂੰ ਜਿਹੜੇ ਆਪਣੀਆਂ ਬੱਚਾ ਨੂੰ ਮਾਰਦੇ ਨੇ ਕੁੱਟਦੇ ਨੇ ਕੀ ਇਹ ਤੀਵੀਆਂ ਚੀਜ਼ ਹੋ ਗਈ ਸੀ ਉਹਨਾਂ ਨੂੰ ਉਹਨਾਂ ਨੂੰ ਮੈਂ ਇਹ ਅਪੀਲ ਕਰਦੀ ਹਾਂ ਸਾਰੇ ਹੀ ਦੁਨੀਆ ਦੇ ਵਿੱਚ ਰਹਿੰਦੇ ਪੰਜਾਬੀ ਉਹ ਜੋ ਵੀ ਇਸ ਤਿਹਾਰ ਨੂੰ ਇੱਕ ਪਵਿੱਤਰ ਦੇ ਰੂਪ ਵਿੱਚ ਮਨਾਉਂਦੇ ਨੇ ਧੀਆਂ ਭੈਣਾਂ ਸਭ ਦੀ ਹੀ ਸੰਜੀਆਂ ਰਲ ਮਿਲ ਕੇ ਰਹੋ ਹਰੇਕ ਲੜਕੀ ਦੀ ਇੱਜ਼ਤ ਕਰੋ ਉਹਨਾਂ ਨੂੰ ਭੈਣ ਦੀ ਨਿਗਾਹ ਨਾਲ ਦੇਖੋ ਹਰੇਕ ਰਿਸ਼ਤਾ ਆਪਦੇ ਦੀ ਜਗ੍ਹਾ ਹੁੰਦਾ ਜਿੱਥੇ ਜੀਵਨ ਸਾਥੀ ਦਾ ਰਿਸ਼ਤਾ ਆਪ ਵੀ ਥਾਂ ਦੋਸਤੀ ਦਾ ਰਿਸ਼ਤਾ ਆਪ ਦੀ ਨਾਲ ਉੱਥੇ ਹੀ ਭੈਣ ਦਾ ਰਿਸ਼ਤਾ ਆਪ ਦੀ ਥਾਂ ਇਸ ਨੂੰ ਪਵਿੱਤਰਤਾ ਦੇ ਨਾਲ ਬਣਾ ਕੇ ਚੱਲੋ ਨਾ ਮੈਂ ਇੱਕ ਛੋਟਾ ਸਪੋਚਨ ਹੋਰ ਜਿਹੜੇ ਬੱਚੇ ਅਨਾਥ ਨੇ ਯਾ ਰੋਡ ਤੇ ਘੁੰਮਦੇ ਨੇ ਉਹਨਾਂ ਨੂੰ ਕੋਈ ਦੁੱਖ ਨਾ ਉਹਨਾਂ ਨੂੰ ਪਰਮਿਸ਼ ਕਰਨ ਵਾਲਾ ਕੋਈ ਨਹੀਂ ਹਾਂ ਬਿਲਕੁਲ ਜੀ ਹੁਣ ਪੁੱਛ ਆਪਾਂ ਕਹਿ ਲਉ ਕਰਮ ਆ ਤੇ ਕੋਸ਼ਿਸ਼ ਆਪਾਂ ਇਸ ਵਿੱਚ ਮੈਂ ਇਹੀ ਕਹੂੰਗੀ ਜੀ ਜਿਵੇਂ ਆਸ਼ਰਮ ਵਗੈਰਾ ਬਣੇ ਹੋਏ ਆ ਜਿਨ੍ਹਾਂ ਦਾ ਨਹੀਂ ਕੋਈ ਹੁੰਦਾ ਕਰੋਨਾ ਦਾ ਉੱਪਰ ਵਾਲਾ ਤੇ ਹੁੰਦਾ ਹੀ ਰੱਬ ਤੇ ਹੁੰਦਾ ਹੀ ਆ ਜੀ ਬਟ ਕੋਈ ਆਸ਼ਰਮ ਐਸਾ ਨਹੀਂ ਹੈਗਾ ਜਿਹੜੇ ਬੱਚੇ ਦੇ ਉੱਪਰ ਗਲਤ ਬਿਹੇਵ ਕਰਦੇ ਨੇ ਉਹਨਾਂ ਨੂੰ ਮਾਰ ਕਟਾਈ ਦੇ ਉਹਨਾਂ ਨੂੰ ਪੀਠ ਨੂੰ ਮਾਰਦੇ ਨੇ ਜਿਹੜੇ ਪੈਨਟ ਪਾਉਂਦੇ ਉਹਨਾਂ ਬਾਰੀ ਇਹ ਤਾਂ ਜੀ ਬਹੁਤ ਗਲਤ ਆ ਠੀਕ ਹੈ ਜੀ ਇਹਦੇ ਲਈ ਸਕੂਲ ਬਣੇ ਨੇ ਆਪਾਂ ਦੇ ਨਹੀਂ ਵੀ ਅੱچھے ਸਕੂਲਾਂ ਵਿੱਚ ਖਰਚਾ ਦੇ ਸਕਦੇ ਗਵਰਨਮੈਂਟ ਨੇ ਸਰਕਾਰੀ ਸਕੂਲ ਬਣਾਏ ਨੇ ਆਪਣੇ ਬੱਚੇ ਪੜਾਓ ਆਉਣ ਵਾਲਾ ਪਵਿੱਖਾ ਆਪਣਾ ਅੱਛਾ ਬਣਾਓ ਜੀ ਮੈਂ ਤੇ ਲੋਕ ਦੇਖ ਰਹੇ ਹਾਂ ਉਹਨਾਂ ਕੀ ਮੈਸੇਜ ਦੇ ਜੋ ਕਿ ਛੋਟੇ ਤੋਂ ਲੈ ਕੇ ਬੜੀ ਉਮਰ ਤੱਕ ਆਪਣੀ ਲੜਕੀ ਨੂੰ ਹਿਫਾਜ਼ਤ ਰੱਖੋ ਜਿੱਥੇ ਪਬਲਿਕ ਦਾ ਕੰਮ ਆ ਉੱਥੇ ਇੱਕ ਮਾਂ-ਬਾਪ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੈ ਆਪਣੀ ਬੱਚੀ ਦਾ ਧਿਆਨ ਰੱਖਣਾ ਆਪਣੀ ਬੱਚੀ ਦਾ ਧਿਆਨ ਰੱਖੋ ਔਰ ਖਾਸ ਕਰਕੇ ਲੋਕਾਂ ਨੂੰ ਇਹੀ ਅਪੀਲ ਆ ਇਸ ਨੂੰ ਇੱਕ ਪਵਿੱਤਰ ਤਦ ਤਿਹਾਰ ਨਾਲ ਮਨਾਇਆ ਜਾਵੇ ਅੱਜ ਦੇ ਵਿਸ਼ੇ ਲਈ ਮੈਂ ਕਹਿ ਕੇ ਹੋਏ ਧੰਨਵਾਦ ਕਰਦੀ ਹਾਂ